ਕਰਨ ਦੇ ਲਈ ਆਏ ਨੇ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਾਡੀ ਐਸੋਸੀਏਸ਼ਨ ਤੁਹਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਅਸੀਂ ਚੱਲਾਂਗੇ। ਜਿੱਥੇ ਵੀ ਤੁਸੀਂ ਸਾਨੂੰ ਸਾਡੀ ਜ਼ਰੂਰਤ ਮਹਿਸੂਸ ਕਰੋਗੇ, ਅਸੀਂ ਉੱਥੇ ਤੁਹਾਨੂੰ ਹਰਦਮ ਤੁਹਾਡੇ ਨਾਲ ਖੜ੍ਹੇ ਸਾਨੂੰ ਪਾਓਗੇ। ਤੇ ਇੱਕ ਬੇਨਤੀ ਵੀ ਕਰਾਂਗੇ ਟਰੇਡਰ ਐਸੋਸੀਏਸ਼ਨ ਵੱਲੋਂ ਵੀ ਵਪਾਰ ਮੰਡਲ ਦੇ ਵਿੱਚ ਸਾਡੀਆਂ ਪੰਜ ਟਰੇਡਿੰਗ ਏਜੰਸੀਆਂ ਨੇਗੀਆਂ, ਜਿਹਦੇ ਅਸੀਂ ਰਲ ਕੇ ਬਣਾਈ ਹੈ ਐਸੋਸੀਏਸ਼ਨ। ਸਾਡੇ ਪੰਜਾਂ ਦੇ ਪੰਜੇ ਉਹਨਾਂ ਨੂੰ ਪ੍ਰਤੀਨਿਧਿਤਵ ਦਿੱਤਾ ਜਾਵੇ ਵਪਾਰ ਮੰਡਲ ਦੇ ਵਿੱਚ ਤੇ ਉਹਨਾਂ ਨੂੰ ਬਣਦਾ ਉਹਨਾਂ ਦਾ ਸਨਮਾਨ ਜੋ ਹੈ ਉਹ ਦਿੱਤਾ ਜਾਵੇ ਵਪਾਰ ਮੰਡਲ ਦੇ ਵਿੱਚ। ਤੇ ਹੁਣ ਮੈਂ ਬੇਨਤੀ ਕਰੂੰਗਾ ਰਾਮ ਜੀ ਨੂੰ ਵੀ ਉਹ ਖੜ੍ਹੇ ਹੋ ਕੇ ਵਪਾਰ ਮੰਡਲ ਦੇ ਪ੍ਰਧਾਨ ਜੀ ਦਾ ਇੱਕ ਵਾਰ ਸਵਾਗਤ ਕਰਨਗੇ।
ਆਓ ਜੀ ਪ੍ਰਧਾਨ ਜੀ, ਦੇਖੋ ਮੈਂ ਬੇਨਤੀ ਕਰਾਂ, ਪਹਿਲਾਂ ਤਾਂ ਸਾਰੇ ਹੀ ਜਿੰਨੇ ਆਏ ਨੇ ਸਾਡੇ ਵਪਾਰ ਮੰਡਲ ਦੇ, ਪ੍ਰੈਸ ਤੇ ਸਾਡੀ ਜਿਹੜੀ ਨਵੀਂ ਟੀਮ ਗਠਿਤ ਕੀਤੀ ਹੈ, ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਕਿ ਜੋ ਅੱਜ ਮੈਨੂੰ ਲੱਗਦਾ ਪ੍ਰਧਾਨ ਜੀ ਨੇ ਜਿਵੇਂ ਦੱਸਿਆ ਵੀ 20 ਸਾਲ ਤੋਂ ਇੱਕ ਟੀਮ ਜਿਹੜੀ ਚੱਲ ਰਹੀ ਸੀ ਤਾਂ ਉਹ ਅੱਜ ਦੁਬਾਰਾ ਸੰਗਠਿਤ ਹੋਈ ਹੈ। ਤੇ ਜਿਵੇਂ ਕੋਈ ਇਨੀਸ਼ੀਏਟਿਵ ਹੋਇਆ, ਇਸ ਦਾ 2 ਕੁ ਮਿੰਟ ਹੀ ਲਾਣੇ ਨੇ, ਵੀ ਕਿਸੇ ਭਾਈ ਨੇ ਆਪਣੇ ਚੋਂ ਕਿਹਾ ਵੀ ਯਾਰ ਐਂ ਕਰਕੇ ਆਪਾਂ ਨੂੰ ਕਰਨਾ ਚਾਹੀਦਾ ਤੇ ਤੁਸੀਂ ਇਹਦਾ ਇਨੀਸ਼ੀਏਟਿਵ ਕਰੋ, ਤਾਂ ਕੀਤਾ। ਤੇ ਪ੍ਰਧਾਨ ਜੀ ਦੇ ਨੇ ਵੀ ਚਲੋ ਸਾਨੂੰ ਕੱਲ੍ਹ ਵਧਾਈਆਂ ਦਿੱਤੀਆਂ ਵੀ ਕਹਿੰਦੇ ਅਸੀਂ ਹੈਰਾਨ ਆ ਵੀ ਲੋਕ ਇੱਕ ਦੋ ਫਾੜ ਹੁੰਦੇ ਨੇ ਅੱਡ ਅੱਡ, ਤੁਸੀਂ ਛੇ ਜਣੇ ਇਕੱਠੇ ਹੋਏ ਹੋ। ਤਾਂ ਬਹੁਤ ਬਹੁਤ ਪਹਿਲਾਂ ਸਾਰੇ ਭਾਈਆਂ ਦਾ ਜਿਨ੍ਹਾਂ ਨੇ ਸਹਿਮਤੀ ਜਤਾਈ, ਸਾਰੀ ਐਸੋਸੀਏਸ਼ਨਾਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਆਪਾਂ ਇਕੱਠੇ ਹੋਏ ਆ, ਨਾ ਕਿ ਆਪਾਂ ਅੱਡ ਹੋਏ ਆ। ਤੇ ਦੂਜਾ, ਹੁਣ ਪ੍ਰਧਾਨ ਜੀ ਇੱਥੇ ਆਏ ਨੇ ਤੇ ਉਹ ਕਹਿੰਦੇ ਵੀ ਅਸੀਂ ਕੱਲ੍ਹ ਪਰਸੋਂ ਦੀ ਰਾਤ ਸਾਡੇ ਨਾਲ ਕਾਇਮ ਕਰ ਰਹੇ ਸੀ ਰਾਤ, ਕਹਿੰਦੇ ਵੀ ਅਸੀਂ ਆਨਰ ਕਰਨਾ। ਤਾਂ ਅਸੀਂ ਕਿਹਾ ਵੀ ਸਾਡੀ ਟੀਮ ਹੈ ਜਿਹੜੀ, ਇੱਕ ਸਾਨੂੰ ਰਿਕੁਐਸਟ ਹੈ ਵੀ ਸਾਡੀ ਟੀਮ ਚੁਣੀ ਜਾਵੇ, ਉਸ ਤੋਂ ਬਾਅਦ ਤੁਸੀਂ ਸਾਨੂੰ ਆਨਰ ਕਰ ਦਿਓ। ਤੇ ਉਸ ਤੋਂ ਹੁਣ ਮੈਂ ਉਹਦੀ ਟੀਮ ਬਾਰੇ, ਜਿਵੇਂ ਪ੍ਰਧਾਨ ਜੀ ਮੈਨੂੰ ਸਾਰਿਆਂ ਨੇ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਤੇ ਸਾਡੇ ਸੀਨੀਅਰ ਵਾਈਸ ਪ੍ਰਧਾਨ ਸਾਡੇ ਇੱਧਰ ਅਮਿਤ ਜੀ, ਤੇ ਉਸ ਤੋਂ ਬਾਅਦ ਸਾਡੇ ਸੈਕਟਰੀ ਨੇ ਮਨੀਸ਼ ਜੀ, ਉਸ ਤੋਂ ਬਾਅਦ ਸਾਡੇ ਆ ਗਏ, ਅਸੀਂ ਆਪਾਂ ਲਾਏ ਨੇ ਜਿਹੜੇ ਆਪਣੇ ਛੇ ਐਸੋਸੀਏਸ਼ਨ ਨੇ ਨਾ ਜੀ, ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਲਾਏ ਹੋਏ ਨੇ ਜੀ।
ਅਮਿਤ ਜੀ।
ਖਜ਼ਾਨਾ ਮੰਤਰੀ ਸਾਡੇ, ਸੌਰੀ, ਪੰਬੀ ਰਾਮ ਗੋਰਾ ਲਾਲ ਜੀ, ਅਮਰ ਲਾਲ ਜੀ, ਤੇ ਇੱਕ ਇੱਧਰ ਸਾਡੇ ਜਿਹੜੇ ਸਾਡੇ ਪਹਿਲਾਂ ਚੀਫ ਐਡਵਾਈਜ਼ਰ, ਸਾਡੇ ਜਿਹੜੇ ਮੁੱਖ ਸਲਾਹਕਾਰ ਨੇ ਸਾਡੇ ਰੂਪ ਵਿਨੋਦ, ਤੇ ਇਹਨਾਂ ਦਾ ਆਪਣਾ ਪਹਿਲਾਂ ਇਹਨਾਂ ਨੇ ਦੇ ਦਿੱਤਾ ਮੇਰੇ ਸਾਡੇ ਪ੍ਰੈਸ ਤੇ ਪੀਆਰਓ ਨੇ। ਤੇ ਸਾਡੇ ਸੁਰਿੰਦਰ ਜੀ ਕਿੱਥੇ ਗਏ? ਆ ਬੈਠੇ ਨੇ ਬਾਊ ਜੀ, ਸਾਡੇ ਲੀਗਲ ਐਡਵਾਈਜ਼ਰ ਨੇ। ਜਿਹੜੇ ਸਾਡੇ ਪ੍ਰੈਜ਼ੀਡੈਂਟ ਲਾਏ ਨੇ ਸੀ ਟੀਮ ਦੇ, ਦੀਪਕ ਜੀ ਬੈਠੇ ਨੇ ਸਾਡੇ ਆਪਣਾ ਇਹਦੇ ਕਿੰਨੇ ਖੰਡ ਘਿਓ ਕੰਨੀਓ, ਜੀਵਨ ਜੀ ਇੱਧਰ ਬੈਠੇ ਨੇ ਜੀ, ਇਹ ਖਲ ਫੀਡ ਵੱਲੋਂ ਬੈਠੇ ਨੇ ਜੀਵਨ ਜੀ। ਤੇ ਚਾਹ ਪੱਤੀ ਵੱਲੋਂ ਚਲੋ ਅੱਜ ਸਾਡੇ ਰੋਹਿਤ ਜੀ ਖੜ੍ਹੇ ਨੇ, ਡਿਊਟੀ ਆਪਣੇ ਉਹਨਾਂ ਦੀ ਲਾਈ ਹੋਈ ਹੈ, ਮਨੀਸ਼ ਜੀ ਦੀ ਲਾਈ ਹੈ, ਰੋਹਿਤ ਜੀ ਖੜ੍ਹੇ ਨੇ। ਤੇ ਆਪਣੇ ਸਾਡੀ ਟ੍ਰੇਡ ਵੱਲੋਂ ਆਪਣੇ ਕਿੱਥੇ ਨੇ ਕੰਸਲ ਸਾਹਿਬ, ਕਿੱਥੇ ਨੇ ਆਪਣੇ?
ਆਪਣੇ ਉਹ ਕਿੱਥੇ ਨੇ ਰਜਿੰਦਰ ਕਾਂਸਲ ਜੀ?
ਰਜਿੰਦਰ ਕਾਂਸਲ ਜੀ, ਚਲੋ ਹਾਲੇ ਪੂਰੇ ਬੈਠੇ ਸੀ। ਕੋਈ ਨਹੀਂ, ਕੋਈ ਨਹੀਂ।
ਚਲੋ, ਤੇ ਇੱਕ ਆਪਣੇ ਉਸਦੇ ਗੁੜ ਸ਼ੱਕਰ ਵੱਲੋਂ ਲਾਏ ਨੇ ਡਿੰਪਲ ਜੀ, ਉਹਨਾਂ ਦੇ ਥੋੜੇ ਜਿਹੇ ਮਿਸਿਸ ਢਿੱਲੇ ਨੇ ਜੀ, ਤਾਂ ਕਰਕੇ ਉਹ ਆ ਨਹੀਂ ਪਾਏ ਹੈਗੇ। ਤੇ ਕਰਿਆਨੇ ਵੱਲੋਂ ਸਾਡੇ ਰਾਜੂ ਜੀ, ਮਨੋਹਰ ਲਾਲ ਐਂਡ ਕੰਪਨੀ, ਉਹਨਾਂ ਦੇ ਥੋੜਾ ਸਵਰਗਵਾਸ ਹੋ ਗਿਆ ਕਿਸੇ ਦੇ ਉਹਨਾਂ ਦੀ ਰਿਸ਼ਤੇਦਾਰੀ 'ਚ, ਉਹ ਸੰਗਰੂਰ ਗਏ ਹੋਏ ਨੇ। ਇਹ ਸਾਡੀ ਟੀਮ ਹੈ ਜਿਹੜੀ ਅਸੀਂ ਸੰਗਠਿਤ ਕੀਤੀ ਹੈ, 15 ਜਣੇ ਦੀ ਟੀਮ। ਤੇ ਸਾਰਿਆਂ ਨੂੰ ਮੈਂ ਇਹੀ ਚਾਹੁੰਦਾ ਵੀ ਇੱਕ ਮੂੰਹ ਸਿਰ ਜਾਂ ਇੱਕ ਐਸੋਸੀਏਸ਼ਨ ਉਸ ਚੀਜ਼ ਨੂੰ ਬਣੀ ਹੈ ਤੇ ਵਪਾਰ ਮੰਡਲ ਵੀ ਸਾਨੂੰ ਸਪੋਰਟ ਕਰਨਾ ਹੈ, ਤਾਂ ਸਾਰੇ ਮੈਂਬਰਾਂ ਨੂੰ, ਚਾਹੇ ਮੈਂਬਰ ਜਾਂ ਆਪਣੀ ਐਸੋਸੀਏਸ਼ਨ, ਵੀ ਇੱਕ ਮੋਢੇ ਨਾਲ ਮੋਢਾ ਲਾ ਕੇ ਖੜਨਾ। ਜੋ ਤੁਸੀਂ 2 ਸਾਲ ਦਾ ਇੱਕ ਕਾਰਜਕਾਲ ਅਸੀਂ ਨਿਰਧਾਰਤ ਕੀਤਾ ਇੱਕ ਪ੍ਰਧਾਨ ਦਾ, ਤਾਂ ਇੱਕ ਇਹੋ ਜਿਹਾ ਹੋਵੇ ਵੀ ਇੱਕ ਤਾਂ ਵਪਾਰੀਆਂ ਪ੍ਰਤੀ, ਤਾਂ ਸਭ ਤੋਂ ਪਹਿਲਾਂ ਤਾਂ ਵਪਾਰੀ ਪ੍ਰਤੀ, ਤੇ ਦੂਜਾ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਭ ਤੋਂ ਪ੍ਰੋਬਲਮ ਆਉਂਦੀ ਹੈ, ਕਿਸੇ ਤਰ੍ਹਾਂ ਦੇ ਆਪਣੇ ਨਾਲ ਡਿਪਾਰਟਮੈਂਟ ਲੱਗਦੇ ਨੇ, ਕੋਈ ਸੇਲ ਟੈਕਸ ਐਕਸਾਈਜ਼ ਦਾ ਲੱਗਦਾ, ਕੋਈ ਆਪਣਾ ਫੂਡ ਵਾਲੇ ਲੱਗਦੇ ਨੇ ਜਾਂ ਨਾਪ ਤੋਲ ਵਾਲੇ ਲੱਗਦੇ ਨੇ, ਕਿਸੇ ਵੀ ਤਰ੍ਹਾਂ ਦਾ ਹੁੰਦਾ, ਤਾਂ ਉਹ ਆਪਾਂ ਸਾਰੀ ਟੀਮ ਨੇ ਇੱਕ ਟੀਮ ਵਰਕ ਕਰਕੇ ਇੱਕ ਇਹੋ ਜਿਹੀ ਪ੍ਰੈਜੈਂਟੇਸ਼ਨ ਦੇਣੀ ਹੈ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਕੋਈ ਪ੍ਰਧਾਨ ਬਣੇ ਜਾਂ ਜਿਹੜੀ ਵੀ ਕੋਈ ਟੀਮ ਬਣੇ, ਤਾਂ ਇਸ ਚੀਜ਼ ਦਾ ਲਾਹਾ ਦੇਵੇ, ਜੋ ਟੀਮ ਨੇ ਕੰਮ ਕੀਤਾ ਤਾਂ ਬਹੁਤ ਹੀ ਸਰਾਹਨਾਯੋਗ ਕੀਤਾ। ਤੇ ਬਾਕੀ ਵਪਾਰ ਮੰਡਲ ਵੱਲੋਂ ਤੁਸੀਂ ਆਏ ਹੋ, ਜੀ ਸਦਕੇ, ਤੁਹਾਨੇ ਬਹੁਤ ਵਧੀਆ ਉਸ ਚੁਣਾਤਾ ਤੇ ਤੁਸੀਂ ਸਾਨੂੰ ਸਨਮਾਨ ਕਰੋ, ਸਾਡੇ ਵੱਲੋਂ ਤਾਂ ਅਸੀਂ ਧੰਨਵਾਦ ਕਰਦੇ, ਤੁਸੀਂ ਸਾਡੇ ਬਾਰੇ ਸੋਚਿਆ ਵੀ ਭਾਈ ਇਹ ਟੀਮ ਬਣੀ ਹੈ ਤਾਂ ਕਿ ਉਸ ਦਾ ਸਨਮਾਨ ਕਰੀਏ। ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਜੀ।
ਸੁਨਾਮ ਵਪਾਰ ਮੰਡਲ ਦੇ ਪ੍ਰਧਾਨ ਸਾਡੇ ਨਰੇਸ਼ ਭੋਲਾ ਜੀ, ਛੇ ਐਸੋਸੀਏਸ਼ਨਾਂ ਨੂੰ ਇਕੱਠੀਆਂ ਕਰਕੇ ਇੱਕ ਐਸੋਸੀਏਸ਼ਨ ਹੋਲਸੇਲ ਟਰੇਡਰ ਸੁਨਾਮ ਦਾ ਜੋ ਨਾਂ ਦਿੱਤਾ ਗਿਆ ਹੈ, ਉਹਦੇ ਪ੍ਰਧਾਨ ਬਣੇ ਸਾਡੇ ਰਾਮ ਜੀ, ਸਾਡੇ ਛੋਟੇ ਭਰਾ, ਤੇ ਮੇਰੇ ਸਾਰੇ ਭਰਾ ਵਪਾਰ ਮੰਡਲ ਦੇ ਅਹੁਦੇਦਾਰ ਤੇ ਸੁਨਾਮ ਹੋਲਸੇਲ ਟਰੇਡਰ ਐਸੋਸੀਏਸ਼ਨ ਦੇ ਸਾਰੇ 15 ਦੇ 15 ਅਹੁਦੇਦਾਰ, ਸਾਰਿਆਂ ਨੂੰ ਇੱਥੇ ਆਇਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ, ਧੰਨਵਾਦ। ਔਰ ਬੜਾ ਮਾਣ ਮਹਿਸੂਸ ਕਰ ਰਹੀ ਹੈ ਵਪਾਰ ਮੰਡਲ, ਜਿਨ੍ਹਾਂ ਨੇ ਸਾਨੂੰ ਤੁਹਾਡੀ ਖਿਦਮਤ ਕਰਨ ਦਾ ਮੌਕਾ ਦਿੱਤਾ ਹੈ। ਅਸੀਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਸਾਡੇ ਪ੍ਰਧਾਨ ਜੀ ਨਰੇਸ਼ ਭੋਲਾ ਜੀ ਹੋਲਸੇਲ ਟਰੇਡਰਜ਼ ਐਸੋਸੀਏਸ਼ਨ ਨਾਲ ਤਨਦੇਹੀ ਨਾਲ ਸਾਰਿਆਂ ਨੂੰ ਨਾਲ ਲੈ ਕੇ ਕੰਮ ਕਰਨਗੇ। ਪ੍ਰਧਾਨ ਜੀ, ਸਾਰਿਆਂ ਨੂੰ ਨਾਲ ਲੈ ਕੇ ਕੰਮ ਕਰਨ ਦੀ ਕੋਸ਼ਿਸ਼ ਕਰੀਏ ਕਿ ਆਪਣਾ ਵਪਾਰ ਮੰਡਲ ਅੱਗੇ ਨਾਲੋਂ ਵੀ ਉੱਚਾ ਹੋ ਸਕੇ। ਜਿਹੜੀ ਗੱਲ ਆਈ ਕਿ ਅਫਸਰਾਂ ਦੇ ਤੰਗ ਕਰਨ ਦੀ, ਵੀਰ ਜੀ ਨੇ ਗੱਲ ਕੀਤੀ ਕਿ ਕੁਝ ਅਫਸਰਾਂ ਦੇ ਤੰਗ ਕਰਨ ਦੀ ਗੱਲ ਆਈ। ਜੇ ਅਸੀਂ ਸਾਰੇ ਵਪਾਰੀ ਜਿਵੇਂ ਅੱਜ ਇੱਕ ਮੁੱਠ ਹੋ ਕੇ ਬੈਠੇ ਆ, ਇੰਨੇ ਮੇਰੇ ਖਿਆਲ ਵਪਾਰੀ ਕਦੀ ਇਕੱਠੇ ਹੁੰਦੇ ਨਹੀਂ ਜਿੰਨੇ ਅੱਜ ਇੱਕ ਮੁੱਠ ਹੋ ਕੇ ਬੈਠੇ ਆ। ਸਾਰੇ ਸਰਕਾਰ ਦੇ ਵਿੱਚ ਵੀ ਰਾਮ ਜੀ ਦਾ ਹੱਥ ਹੈ, ਤੇ ਹੋਰ ਤਾਂ ਕਹਿਣ ਦੀ ਫਿਰ ਲੋੜ ਹੀ ਨਹੀਂ। ਜੇ ਇਸੇ ਤਰ੍ਹਾਂ ਇੱਕ ਮੁੱਠ ਰਵਾਂਗੇ, ਕਿਸੇ ਅਫਸਰ ਦੀ ਕੋਈ ਤਾਕਤ ਨਹੀਂ ਹੈ ਕਿ ਬੇਵਜ੍ਹਾ, ਦੇਖੋ, ਨਜਾਇਜ਼ ਅਸੀਂ ਵੀ ਨਾ ਚੱਲੀਏ, ਬੇਵਜ੍ਹਾ ਕੋਈ ਸਾਨੂੰ ਅਫਸਰ ਤੰਗ ਕਰ ਸਕੇ। ਇੰਨਾ ਕਹਿੰਦਾ ਹੋਇਆ ਪ੍ਰਧਾਨ ਜੀ, ਹੁਣ ਸਾਰੀ ਟੀਮ ਦਾ ਸਨਮਾਨ ਕੀਤਾ ਜਾਵੇ, ਮੂੰਹ ਮਿੱਠਾ ਕਰਾਇਆ।
ਹੋਲਸੇਲ ਟਰੇਡਰ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਅੱਜ ਵਪਾਰ ਮੰਡਲ ਦੇ ਵਿੱਚ ਆਪਣੇ ਆਪ ਨੂੰ ਮਰਜ ਕੀਤਾ ਔਰ ਸਾਨੂੰ ਸਹਿਯੋਗ ਦੇਣ ਦਾ ਵਾਅਦਾ ਕੀਤਾ। ਅਸੀਂ ਵੀ ਹੋਲਸੇਲ ਟਰੇਡਰ ਨੂੰ ਵਾਅਦਾ ਕਰਦੇ ਹਾਂ, ਉਹਦੇ ਮੋਢੇ ਨਾਲ ਮੋਢਾ ਤਨਦੇਹੀ ਨਾਲ ਲਾ ਕੇ ਕੰਮ ਕਰਾਂਗੇ, ਹਰ ਵੇਲੇ ਕੰਮ ਕਰਾਂਗੇ।
ਫੋਟੋ ਖਿੱਚ ਲੈ।
ਨਾ ਪਾਉਣਗੇ, ਇਹ ਵੀ ਪਾਉਣਗੇ। ਚਲੋ, ਆਓ ਵਾਰੀ ਵਾਰੀ ਆਪਣੇ ਮਿੰਟੂ। ਹਾਂ, ਸਾਰੇ ਬਾਲੂ ਨੇ ਪਾਈ।
ਆ ਜਾਓ ਜੀ।
ਆਓ ਜੀ, ਆਓ।
ਆ ਪਾਲੀ ਪਾਓ।
ਆਓ ਜੀ, ਪਾਲੀ ਜੀ। ਮਿੰਟੂ
ਆ ਪਾਓ। ਆ ਲੈ ਲਓ।
ਪਹਿਲਾਂ ਪਾ ਲਓ, ਫਿਰ ਇਕੱਠੇ ਗਰੁੱਪ ਫੋਟੋ ਕਰਾ ਲਾਂਗੇ ਆਪਣੇ।
ਕੈਸ਼ੀਅਰ ਸਾਹਿਬ, ਕੈਸ਼ੀਅਰ ਸਾਹਿਬ ਜੀ, ਬਿੱਟੂ ਜੀ, ਬਿੱਟੂ ਜੀ ਆਇਓ।
ਆਓ ਜਲਦੀ ਆਓ।
ਇੱਧਰ ਨੂੰ ਕਰ ਲਓ, ਇੱਧਰ ਨੂੰ।
ਆਜੋ, ਤੁਸੀਂ ਵੀ ਆਜੋ। ਚਲੋ ਸਨਮਾਨ ਕਰੋ। ਇੱਧਰ ਕਿੱਧਰ ਗਏ? ਆਓ ਜੀ, ਜੀਵਨ ਜੀ।
ਰਾਮ ਲਾਲ ਜੀ।
ਆਜੋ, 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 ਆਜੋ।
ਰਾਮ ਲਾਲ ਜੀ, ਅੱਗੇ ਆਓ।
ਚਾਚਾ ਤੂੰ ਕਿਉਂ ਨਹੀਂ ਮੈਂ ਨਾ ਦੇ। ਚਾਚੇ ਨੇ ਮੈਨੂੰ
ਉਹ ਮੈਂ ਤਾਂ ਪਾਉਣ ਵਾਲਿਆਂ ਜੀ ਆ।
ਹਲੋ ਜੀ, ਆਓ ਜੀ। ਦੀਪਕ ਜੀ,
ਮਿੰਟੂ।
ਪੰਜਾਬ ਦੇ ਵਪਾਰ ਵੱਲੋਂ ਮਿੰਟੂ ਜੀ ਨੂੰ ਸਪੇਅਰ ਪਾਰਟ ਦਾ ਪ੍ਰਧਾਨ ਬਣਨ ਤੇ ਬਹੁਤ ਬਹੁਤ ਵਧਾਈਆਂ। ਮੈਂ ਪ੍ਰਧਾਨ ਜੀ ਬੇਨਤੀ ਕਰੂੰਗਾ ਵੀ ਮਿੰਟੂ ਜੀ ਨੂੰ ਵੀ ਸਨਮਾਨਿਤ ਕੀਤਾ ਜਾਵੇ। ਸਪੇਅਰ ਪਾਰਟ ਐਸੋਸੀਏਸ਼ਨ ਦੇ ਪ੍ਰਧਾਨ ਬਣੇ ਨੇ, ਇਹਨਾਂ ਦਾ ਵੀ ਸਨਮਾਨ ਕੀਤਾ ਜਾਵੇ।
ਆਓ ਜੀ ਪ੍ਰਧਾਨ।
ਆ ਵੀ
ਸਾਈਡ ਤੇ ਹੋ, ਸਾਈਡ।
ਆ ਲਓ, ਖੜੇ ਹੋ ਆਪ।
ਆਓ ਜੀ ਕਾਂਸਲ ਜੀ, ਤੁਸੀਂ ਵੀ ਆਓ। ਆਓ ਜੀ, ਆਓ, ਤੁਸੀਂ ਰਹਿ ਗਏ।
ਆ ਜਾ ਮਿੰਟੂ।
ਜਾਓ, ਜਾਓ।
ਹਾਂ, ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਆ ਜਾ
ਜੀ, ਆਓ।
ਆ ਲਓ ਜੀ।
ਆਓ ਬਨੋਦ ਜੀ।
ਵੱਡੇ ਪ੍ਰਧਾਨ ਦੇ ਹੀ ਪਾਓ ਯਾਰ ਇੱਕ ਅੱਧਾ ਹਾਰ। ਇਹ ਗੱਲ ਗਲਤ, ਪਾਓ ਇੱਕ ਅੱਧਾ ਵਾਰ, ਖਾਲੀ ਰੱਖੋ।
ਮਨੋਜ ਜੀ, ਆ ਜਾਓ। ਅੱਜ ਦੀਪਕ ਜੀ ਆ ਗਏ। ਦੀਪਕ ਜੀ ਪਾਓ।
ਆਓ ਜੀ। ਹਾਂਜੀ, ਆਪਣੇ ਬੰਸਲ ਸਾਹਿਬ ਆ ਗਏ। ਆ ਲੈ, ਇੱਧਰ ਵੀ ਪਾਓ ਜੀ।
ਓ ਬਾਈ ਜੀ, ਇੱਧਰ ਜੀ। ਓ ਬਾਈ ਜੀ।
ਆ ਫੋਟੋ।
ਆਓ ਜੀ, ਮੇਰੇ ਕੋਲ ਆਓ। ਪ੍ਰਧਾਨ ਜੀ, ਦਿੱਤੀ ਤੇ ਪਾਓ। ਆਓ ਜੀ, ਆਓ।
ਹਾਂ ਬ੍ਰਦਰ, ਦੇਖ ਨਹੀਂ ਉਧਰ ਚਾਹ ਪੱਤੀ
ਮੇਰੇ ਹਾਣੀ ਨੂੰ ਚਾਰਾ ਜੀ ਦੇ ਪਾਓ ਇੱਧਰ। ਮੇਰੇ ਹਾਣੀ ਨੂੰ ਪਾ ਦਿਓ।
ਮੈਂ ਤੁਹਾਨੂੰ ਥੋੜ੍ਹੀ ਦੇਰ ਕਾਲ ਬੈਕ ਕਰਦਾ।
ਲਓ ਜੀ, ਲਓ।
ਰੋਹਿਤ।
ਆਓ ਜੀ,
ਇੱਧਰ ਆਏ।
ਹਾਂਜੀ, ਹਾਂ, ਪਾਓ, ਪਾਓ, ਪਾਓ। ਜੀ, ਰਾਮ ਕੁਮਾਰ ਜੀ, ਤੁਹਾਨੂੰ ਪ੍ਰਧਾਨ ਬਣਾਇਆ ਜੀ ਐਸੋਸੀਏਸ਼ਨ ਨੇ, ਕੀ ਕਹਿਣਾ ਚਾਹੁੰਦੇ ਜੀ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਸਾਡੀਆਂ ਛੇ ਐਸੋਸੀਏਸ਼ਨਾਂ, ਸਭ ਤੋਂ ਪਹਿਲਾਂ ਕਰਿਆਨਾ, ਖਲ ਫੀਡ, ਗੁੜ ਸ਼ੱਕਰ ਤੇ ਚਾਹ ਪੱਤੀ ਵਾਲੇ ਤੇ ਸਾਡੀ ਡਿਸਪੋਜ਼ੇਬਲ ਦੀ ਟ੍ਰੇਡ, ਉਹਨਾਂ ਨੇ ਮੇਰੇ ਤੇ ਇੰਨਾ ਮਾਣ ਬਖਸ਼ਿਆ ਜਾਂ ਮੇਰੇ ਤੇ ਵਿਸ਼ਵਾਸ ਜਤਾਇਆ ਵੀ ਉਹਨਾਂ ਨੇ ਮੈਨੂੰ ਪ੍ਰਧਾਨ ਬਣਾਇਆ ਛੇ ਐਸੋਸੀਏਸ਼ਨ ਦਾ। ਤੇ ਬਹੁਤ ਵਧੀਆ ਲੱਗਿਆ ਵੀ ਅਸੀਂ ਇੱਕ ਸੰਗਠਿਤ ਹੋਏ ਹਾਂ ਸਾਰੇ ਜਣੇ। ਤੇ ਅੱਜ ਮੈਨੂੰ ਜਿਹੜੀ ਸਾਡੀ ਟ੍ਰੇਡ ਦੀ ਐਸੋਸੀਏਸ਼ਨ ਦਾ ਅਸੀਂ ਨਾਮ ਰੱਖਿਆ ਦਾ ਸੁਨਾਮ ਹੋਲਸੇਲ ਟ੍ਰੇਡਰਜ਼ ਐਸੋਸੀਏਸ਼ਨ, ਜਿਹਦੇ ਵਿੱਚ ਇਹ ਛੇ ਐਸੋਸੀਏਸ਼ਨਾਂ ਮਰਜ ਨੇ ਤੇ ਉਹਦਾ ਮੈਨੂੰ ਪ੍ਰਧਾਨ ਦੇ ਨਾਲ ਨਵਾਜਿਆ। ਤੇ ਸਾਰੇ ਜਿਹੜੇ ਮੇਰੇ ਭਾਈ ਖੜ੍ਹੇ ਨੇ ਸਾਰੇ ਅਸੀਂ, ਇਹ ਸਾਰੀ ਮੇਰੀ ਟੀਮ ਖੜ੍ਹੀ ਹੈ ਤੇ ਇੱਕ ਟੀਮ ਵਰਕ ਜਿਹੜਾ 2 ਸਾਲ ਦਾ ਕਾਰਜਕਾਲ ਹੈ ਉਹ ਮੈਨੂੰ ਮਿਲਿਆ। ਤੇ ਉਸ ਲਈ ਮੈਂ ਆਪਦੇ ਕੰਨੀਓਂ ਪੂਰੀ ਕੋਸ਼ਿਸ਼ ਕਰੂੰਗਾ ਵੀ ਆਪਣੇ ਸਾਡੇ ਜਿੰਨੀਆਂ ਸਾਡੀਆਂ ਟ੍ਰੇਡਸ ਆ, ਉਹਨੂੰ ਜਿਸ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤੇ ਉਹਦੇ ਲਈ ਮੈਂ ਮੂਹਰੇ ਹੋ ਕੇ ਸਭ ਤੋਂ ਅੱਗੇ ਹੋ ਕੇ ਚੱਲੂੰਗਾ, ਲੀਡ ਕਰੂੰਗਾ ਤੇ ਸਾਰੀ ਟੀਮ ਨੂੰ ਨਾਲ ਲੈ ਕੇ ਜਿਹੜੀ ਵੀ ਕੋਈ ਪ੍ਰੋਬਲਮ ਹੈ ਉਸਦੇ ਹੱਲ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰੂੰਗਾ। ਤੇ ਦੂਜਾ, ਚਲੋ ਮੈਨੂੰ ਇਸ ਚੀਜ਼ ਦਾ ਮਾਣ ਹੈ, ਚਲੋ ਸਾਰਿਆਂ ਨੂੰ ਪਤਾ ਹੀ ਹੈ ਵੀ ਚਲੋ ਮੈਂ ਇਸ ਚੀਜ਼ ਨੂੰ ਇਹ ਵੀ ਗੁਜ਼ਾਰਾ ਨਹੀਂ ਕਰਨਾ ਚਾਹੁੰਦਾ ਪਿੱਛੇ ਵੀ ਚਲੋ ਪਾਰਟੀ ਨੇ ਵੀ ਜਿਹੜਾ ਮੈਨੂੰ ਅਹੁਦਾ ਬਖਸ਼ਿਆ ਹੋਇਆ, ਉਹ ਇੱਥੇ ਸੁਨਾਮ ਦਾ ਹਲਕਾ ਇੰਚਾਰਜ ਮੈਨੂੰ ਟ੍ਰੇਡ ਦਾ ਹੀ ਲਾਇਆ ਹੋਇਆ ਹੈ, ਵਿਧਾਨ ਸਭਾ ਜੋ ਮੰਤਰੀ ਸਾਹਿਬ ਦਾ ਹਲਕਾ। ਚਲੋ ਬਹੁਤ ਮੈਂ ਉਹਨਾਂ ਦਾ, ਸਾਡੀ ਟੀਮ ਦਾ ਉਹ ਕਰੂੰਗਾ ਜਿਨ੍ਹਾਂ ਨੇ, ਉਹਨਾਂ ਨੇ ਵੀ ਮੈਨੂੰ ਟ੍ਰੇਡ ਦਾ ਹੀ ਐਸੋਸੀਏਸ਼ਨ ਦਾ ਪ੍ਰਧਾਨ ਚੁਣਿਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ।